ਖਬਰ ਹੁਸ਼ਿਆਰਪੁਰ ਚਿੰਤਪੁਰਨੀ ਮਾਰਗ ਤੇ ਪੈਂਦੇ ਪਿੰਡ ਚੌਹਾਲ ਤੋਂ ਹੈ, ਜਿੱਥੇ ਕਿ ਚੌਹਾਲ ਨਜ਼ਦੀਕ ਇੱਕ ਗੰਦੇ ਨਾਲੇ 'ਚੋਂ ਇੱਕ ਨੌਜਵਾਨ ਦੀ ਗਲੀ ਸੜੀ ਹੋਈ ਲਾਸ਼ ਬਰਾਮਦ ਹੋਈ ਹੈ ਤੇ ਜਿਵੇਂ ਹੀ ਪਿੰਡ ਵਾਸੀਆਂ ਨੂੰ ਇਸ ਦੀ ਸੂਚਨਾ ਮਿਲਦੀ ਹੈ ਤਾਂ ਤੁਰੰਤ ਉਹਨਾਂ ਵੱਲੋਂ ਇਹ ਸਾਰੀ ਜਾਣਕਾਰੀ ਹੈ ਥਾਣਾ ਸਦਰ ਪੁਲਿਸ ਦੇ ਅਧਿਕਾਰੀਆਂ ਨੂੰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਥਾਣਾ ਸਦਰ ਦੇ ਪੁਲਿਸ ਅਧਿਕਾਰੀ ਵੀ ਪਹੁੰਚ ਜਾਂਦੇ ਨੇ। ਜਾਂਚ ਪੜਤਾਲ ਤੋਂ ਬਾਅਦ ਮ੍ਰਿਤਕ ਨੌਜਵਾਨ ਦੀ ਪਹਿਚਾਣ ਸੁਖਵਿੰਦਰ ਕੁਮਾਰ ਪੁੱਤਰ ਸੁਰਿੰਦਰਪਾਲ ਵਾਸੀ ਆਦਮਵਾਲ ਮੁਹੱਲਾ ਰਵਿਦਾਸ ਨਗਰ ਵਜੋਂ ਹੋਈ ਹੈ। ਇਸ ਬਾਬਤ ਸਥਾਨਕ ਸਿਵਲ ਹਸਪਤਾਲ ਵਿਖੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਮ੍ਰਿਤਕ ਨੌਜਵਾਨ ਦੇ ਭਰਾ ਨੇ ਦੱਸਿਆ ਕਿ ਉਸ ਦਾ ਭਰਾ ਬੀਤੀ 9 ਸਤੰਬਰ ਤੋਂ ਇਹ ਦੇਰ ਸ਼ਾਮ ਤੋਂ ਜਿਹੜਾ ਲਗਾਤਾਰ ਘਰ ਤੋਂ ਲਾਪਤਾ ਸੀ ਤੇ ਉਸ ਦੀ ਕਾਫੀ ਜ਼ਿਆਦਾ ਭਾਲ ਵੀ ਕੀਤੀ ਗਈ ਸੀ, ਪਰੰਤੂ ਉਸ ਦਾ ਕੁਝ ਵੀ ਥੋ ਪਤਾ ਨਹੀਂ ਲੱਗਿਆ ਤੇ ਅੱਜ ਸਵੇਰੇ ਉਹਨਾਂ ਨੂੰ ਸੂਚਨਾ ਮਿਲੀ ਕਿ ਨਾਲੇ 'ਚੋਂ ਇੱਕ ਗਲੀ ਸੜੀ ਹੋਈ ਲਾਸ਼ ਬਰਾਮਦ ਹੋਈ ਹੈ ਤੇ ਜਿਵੇਂ ਹੀ ਉਹ ਆਪਣੇ ਪਿਤਾ ਨੂੰ ਨਾਲ ਲੈ ਕੇ ਮੌਕੇ ਤੇ ਪਹੁੰਚਦਾ ਹੈ ਤੇ ਜਦੋਂ ਉਹਨਾਂ ਵੱਲੋਂ ਲਾਸ਼ ਨੂੰ ਵੇਖਿਆ ਜਾਂਦਾ ਹੈ ਤੇ ਲਾਸ਼ ਦੀ ਹਾਲਤ ਹੈ ਜਿਹੜੀ ਉਹ ਕਾਫੀ ਜ਼ਿਆਦਾ ਖਰਾਬ ਹੁੰਦੀ ਹੈ ਤੇ ਉਹ ਲਾਸ਼ ਉਸ ਦੇ ਭਰਾ ਸੁਖਵਿੰਦਰ ਕੁਮਾਰ ਦੀ ਹੁੰਦੀ ਹੈ। ਉਸ ਦਾ ਕਹਿਣਾ ਹੈ ਕਿ ਸੁਖਵਿੰਦਰ ਕੁਮਾਰ ਦੇ ਸਰੀਰ ਤੇ ਸੱਟਾਂ ਦੇ ਨਿਸ਼ਾਨ ਵੀ ਨੇ ਤੇ ਉਹਨਾਂ ਨੂੰ ਖਦਸ਼ਾ ਹੈ ਕਿ ਉਸ ਦਾ ਕਿਸੇ ਵਿਅਕਤੀ ਵੱਲੋਂ ਕਤਲ ਕੀਤਾ ਗਿਆ ਹੈ। ਦੂਜੇ ਪਾਸੇ ਮੌਕੇ ਤੇ ਪਹੁੰਚੇ ਥਾਣਾ ਸਦਰ ਦੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਵੱਖ-ਵੱਖ ਪਹਿਲੂਆਂ ਨੂੰ ਆਧਾਰ ਬਣਾ ਕੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਪਰਿਵਾਰ ਵੱਲੋਂ ਜੋ ਵੀ ਬਿਆਨ ਦਰਜ ਕਰਵਾਏ ਜਾਣਗੇ, ਉਸ ਮੁਤਾਬਕ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਨਾਮ ਹੈ ਤੁਹਾਡਾ ਭਾਜੀ?
ਮੇਰਾ ਨਾਮ ਸੰਦੀਪ ਕੁਮਾਰ ਜੀ।
ਸੰਦੀਪ ਕੁਮਾਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਚੌਹਾਲ, ਮੁਹੱਲਾ ਰਵਿਦਾਸ ਨਗਰ ਦਾ ਰਹਿਣ ਵਾਲਾ ਹਾਂ।
ਠੀਕ ਹੈ ਜੀ।
ਹਾਂਜੀ।
ਤੇ ਜਿਹਦੀ ਡੈਥ ਹੋਈ ਉਹ ਕੀ ਲੱਗਦਾ ਸੀ ਤੁਹਾਡੇ?
ਇਹ ਮੇਰੇ ਛੋਟਾ ਬ੍ਰਦਰ ਹੈ ਜੀ, ਸੁਖਵਿੰਦਰ ਕੁਮਾਰ।
ਕੀ ਨਾਂ ਸੀ? ਕਿੱਦਾਂ ਹੋਈ ਮੌਤ, ਕੀ ਕਾਰਨ ਬਣਿਆ?
ਇਹ ਪਹਿਲਾਂ ਤਾਂ ਮੰਗਲਵਾਰ ਦੀ ਗੱਲ ਹੈ, ਸ਼ਾਮ 6:30 ਵਜੇ ਘਰੋਂ, ਵੈਸੇ ਤਾਂ ਘਰੇ ਸੀਗਾ, ਸਾਨੂੰ ਲੱਗਾ ਕਿ ਸ਼ਾਇਦ 6:30 ਵਜੇ ਤੋਂ ਬਾਅਦ ਕਿਤੇ ਗਲੀ 'ਚ ਗਿਆ ਹੋਊਗਾ, ਆ ਜਾਏਗਾ। ਫਿਰ ਉਸ ਤੋਂ ਬਾਅਦ ਸਾਨੂੰ ਲੱਗਾ ਕਿ ਸ਼ਾਇਦ ਗੱਡੀ 'ਤੇ ਚਲੇ ਗਿਆ ਹੋਊਗਾ ਆਊਟ ਆਫ, ਜਿਸ ਤਰ੍ਹਾਂ ਦਿੱਲੀ ਜਾਂਦੇ ਆ ਪਾਣੀਪਤ ਨੂੰ ਗੱਡੀਆਂ ਜਾਂਦੀਆਂ, ਤਾਂ ਸਾਨੂੰ ਲੱਗੇਗਾ ਇੱਕ ਅੱਧੇ ਦਿਨ ਬਾਅਦ ਵਾਪਸ ਆ ਜਾਏਗਾ। ਪਰ ਫੋਨ ਇਹਦਾ ਸੁੱਚ ਆਫ ਆ ਰਿਹਾ ਸੀਗਾ। ਅਸੀਂ ਫੋਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਫੋਨ ਲਗਾ ਰਹੇ ਸੀਗੇ ਲਗਾਤਾਰ। ਫਿਰ ਇੱਕ ਦਿਨ ਤੋਂ ਬਾਅਦ 2 ਦਿਨ ਹੋਏ, ਫਿਰ ਸਾਨੂੰ ਥੋੜ੍ਹਾ ਸ਼ੱਕ ਹੋਰ ਜ਼ਿਆਦਾ ਹੋਣ ਲੱਗਾ। ਅਸੀਂ ਪਿੰਡ 'ਚ ਵੀ ਪਤਾ ਕੀਤਾ ਕਿ ਕਿਸੇ ਨੇ ਦੇਖਿਆ ਕਿ ਨਹੀਂ ਦੇਖਿਆ ਇਹਨੂੰ, ਪਰ ਪਿੰਡ ਵਾਲਿਆਂ ਨੇ ਵੀ ਕੁਛ ਜਵਾਬ ਨਹੀਂ ਦਿੱਤਾ, ਕਹਿੰਦੇ ਅਸੀਂ ਇਸਨੂੰ ਦੇਖਿਆ ਨਹੀਂ 2 ਦਿਨ ਤੋਂ। ਫਿਰ ਉਸ ਤੋਂ ਬਾਅਦ ਮੈਂ JCT ਤੋਂ ਸਾਰਾ ਚੌਹਾਲ ਏਰੀਏ 'ਚ ਫੋਟੋਆਂ ਵੀ ਦੇ ਕੇ ਆਇਆ ਸੀਗਾ। ਜਿੱਥੇ ਜਿੱਥੇ ਜਾਂਦਾ ਸੀਗਾ ਉੱਥੇ ਵੀ ਮੈਂ ਸਾਰੇ ਇਹਦੇ ਦੋਸਤਾਂ ਨੂੰ, ਸੱਜਣ ਮਿੱਤਰਾਂ ਨੂੰ ਵੀ ਸਾਰਾ ਫੋਨ ਕੀਤਾ ਸੀਗਾ। ਉਹ ਕਹਿੰਦੇ ਪਰ ਅਸੀਂ ਵੀ ਇਸਨੂੰ ਦੇਖਿਆ ਨਹੀਂ 2 ਦਿਨ ਤੋਂ। ਫਿਰ ਉਸ ਤੋਂ ਬਾਅਦ ਫਿਰ ਮੈਂ ਕੰਪਲੇਂਟ ਸਦਰ ਥਾਣੇ 'ਚ ਕੰਪਲੇਂਟ ਦੇਣ ਗਿਆ ਸੀਗਾ ਕੱਲ੍ਹ। ਉਹਨਾਂ ਨੇ ਮੇਰੇ ਕੋਲੋਂ 8 ਫੁੱਟ ਪਾਸਪੋਰਟ ਸਾਈਜ਼ ਦੀ 8 ਫੋਟੋਆਂ ਮੰਗਾ ਕੇ ਅਤੇ ਉਹ ਕਹਿਣ ਲੱਗੇ ਕਿ ਤੁਹਾਨੂੰ ਕਾਲ ਕਰ ਦਾਂਗੇ। ਪਰ ਅੱਜ ਸਵੇਰੇ ਜਿਸ ਤਰ੍ਹਾਂ ਹੀ ਮੈਂ ਰੈਡੀ ਹੋਣ ਲੱਗਾ ਜੋਬ ਲਈ, ਤਾਂ ਇੱਕ ਲੜਕਾ ਘਰ ਆਇਆ ਜੋ ਪਿੰਡ ਦਾ ਵਾਸੀ ਹੈ, ਤਾਂ ਉਸਨੇ ਦੱਸਿਆ ਕਿ ਕਿਸੇ ਦੀ ਲਾਸ਼ ਮਿਲੀ ਆ ਬੋਡੀ, ਪਰ ਫੇਸ ਤੋਂ ਪਹਿਚਾਣ ਨਹੀਂ ਹੋ ਰਿਹਾ। ਜਦੋਂ ਆਪਾਂ ਉੱਥੇ ਮੈਂ ਤਾਂ ਮੇਰੇ ਫਾਦਰ ਜੀ ਗਏ ਤਾਂ ਅਸੀਂ ਪਹਿਚਾਣ ਕੀਤੀ ਕਿ ਉਹ ਮੇਰਾ ਛੋਟਾ ਬ੍ਰਦਰ ਸੀਗਾ, ਜੋ ਕਿ ਬਹੁਤ ਬੁਰੀ ਹਾਲਤ ਵਿੱਚ ਲਾਸ਼ ਫੁੱਲੀ ਹੋਈ ਸੀਗੀ, ਫੇਸ ਤੋਂ ਪਹਿਚਾਣ ਨਹੀਂ ਹੋ ਰਿਹਾ ਸੀਗਾ।
ਲਾਸ਼ ਕਿੱਥੋਂ ਮਿਲੀ ਭਾਜੀ?
ਲਾਸ਼ ਹੈਗੇ ਊਸ਼ਾ ਮਾਰਟਿਨ ਫੈਕਟਰੀ ਦੇ ਮੂਹਰੇ, ਬਿਲਕੁਲ ਸਾਹਮਣੇ ਨਾਲੇ ਦੇ ਵਿੱਚ ਸੀ, ਗੰਦੇ ਪਾਣੀ ਦੇ।
ਕੋਈ ਭਾਜੀ ਦੱਸਿਆ ਜਾ ਰਿਹਾ ਕਿ ਸੱਟਾਂ ਦੇ ਨਿਸ਼ਾਨ ਵਗੈਰਾ ਵੀ ਤੁਹਾਡੇ ਦੱਸਣ ਮੁਤਾਬਕ?
ਸੱਟ ਦੇ ਨਿਸ਼ਾਨ ਹੈ ਪਿੱਛੇ ਲੱਗ ਰਿਹਾ, ਬਾਕੀ ਪੋਸਟਮਾਰਟਮ ਤੋਂ ਬਾਅਦ ਸਾਰਾ ਕੁਝ ਕਲੀਅਰ ਹੋ ਜਾਏਗਾ। ਮੈਂ ਇਹੀ ਮੰਗ ਕਰਦਾ ਕਿ ਇਸ 'ਤੇ ਕੋਈ ਕਾਰਵਾਈ ਕੀਤੀ ਜਾਵੇ।
ਤੇ
ਤੁਹਾਨੂੰ ਕੀ ਲੱਗਦਾ, ਕਤਲ ਕੀਤਾ ਹੈ ਭਰਾ ਦਾ?
ਕਨਫਰਮ ਪੂਰਾ ਨਹੀਂ ਕਹਿ ਸਕਦੇ, ਪਰ ਜਿਸ ਤਰ੍ਹਾਂ ਹੁਣ ਮੈਡੀਕਲ ਪੋਸਟਮਾਰਟਮ ਹੋਣ ਤੋਂ ਬਾਅਦ ਸਾਰਾ ਕੁਝ ਕਲੀਅਰ ਹੋ ਜਾਏਗਾ।
ਜੀ।
ਅਗਰ ਕਿਸੇ ਦਾ ਕਤਲ ਕੀਤਾ ਹੈਗਾ ਤਾਂ ਉਹਨੂੰ ਸਜ਼ਾ ਦਿੱਤੀ ਜਾਵੇ।
ਕਿੰਨੀ ਉਮਰ ਸੀ ਬਾਬਾ ਜੀ?
ਉਮਰ ਹੈਗੀ ਸਰ ਇਹਨਾਂ ਦੀ 29 ਸਾਲ ਉਮਰ ਹੈ।
ਵਿਆਹ ਸੀ, ਕੁਆਰਾ ਸੀ?
ਨਹੀਂ, ਅਨਮੈਰਿਡ ਸੀ।
ਤੇ ਗੱਡੀ ਚਲਾਉਣ ਦਾ ਕੰਮ ਕਰਦੇ?
ਗੱਡੀ ਵੀ ਚਲਾ ਲੈਂਦਾ ਸੀ, ਘਰ ਦਾ ਵੀ ਕੰਮ ਕਰ ਲੈਂਦਾ ਸੀ, ਮਿਸਤਰੀ ਵੀ, ਦਿਹਾੜੀ ਦਿਹੂੜੀ ਵੀ ਕਰ ਲੈਂਦਾ ਸੀ।
ਕਿਸੇ ਨਾਲ ਲੜਾਈ ਝਗੜਾ ਵਗੈਰਾ?
ਨਹੀਂ, ਲੜਾਈ ਝਗੜੇ ਨਹੀਂ।
ਸਰ, ਕੀ ਇੱਕ
ਚੌਹਾਲ ਤੋਂ ਇੱਕ ਬੋਡੀ ਮਿਲੀ ਹੈ ਨਾਲੇ ਤੋਂ?
ਕੰਟਰੋਲ ਰੂਮ ਤੋਂ ਫੋਨ ਆਇਆ ਸੀ ਵੀ ਇੱਕ ਬੋਡੀ ਜਿਹੜੀ ਆ ਸੜਕ ਦੇ ਕਿਨਾਰੇ ਪਈ ਆ ਥੋੜ੍ਹਾ ਜਿਹਾ ਪਾਣੀ ਦੇ ਵਿੱਚ, ਤੇ ਚੱਕ ਕੇ ਲਿਆ ਕੇ ਪੋਸਟਮਾਰਟਮ ਕਰਾਉਣ ਨੇ।
ਜੀ ਜੀ
ਹੁਣ ਜੋ ਪੋਸਟਮਾਰਟਮ ਦੀ ਰਿਪੋਰਟ ਆਊਗੀ, ਉਸ ਬਾਅਦ ਪਤਾ ਲੱਗੂ।
ਜੀ। ਇੱਕ ਪਰਿਵਾਰ ਨੇ ਕਤਲ ਦਾ ਸ਼ੱਕ ਜ਼ਾਹਰ ਕੀਤਾ ਕਿ ਸਿਰ ਦੇ ਵਿੱਚ ਹੈਡ ਇੰਜਰੀਜ਼ ਵਗੈਰਾ ਆਈ ਹੈ ਜੀ, ਕੁਝ ਲੱਗਿਆ ਮੁੱਢਲੀ ਜਾਂਚ ਇਸ ਤਰ੍ਹਾਂ ਦਾ?
ਇਹ ਤਾਂ ਹੁਣ ਡਾਕਟਰ ਸਾਹਿਬ ਹੀ ਦੱਸ ਸਕਦੇ ਆ।
ਜੀ
ਲੱਗਦਾ ਤਾਂ ਇਹ ਵੀ ਜਿੱਦਾਂ ਕੋਈ ਐਕਸੀਡੈਂਟ ਹੋਇਆ।
ਜੀ। ਤੇ ਮਾਮਲਾ ਤਾਂ
ਸੜਕ ਦੇ ਨਾਲ ਹੀ ਤਾਂ ਪਈ ਹੈ ਜੀ, ਸੜਕ ਦੇ ਬਿਲਕੁਲ ਨਾਲ ਹੀ ਪਈ ਹੈ।
ਠੀਕ ਹੈ ਜੀ। ਤੇ ਲਾਸ਼ ਦੀ ਹਾਲਤ ਕਾਫੀ ਖਰਾਬ ਹੈ?
ਹਾਂ, ਉਹ ਤਾਂ ਫਿਰ 2-3 ਦਿਨ ਪਏ ਜਾਣ ਕਰਕੇ ਹਾਂ ਜ਼ਿਆਦਾ ਖਰਾਬ ਹੋ ਗਈ।
ਜੀ ਜੀ। ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ?
174 ਦੀ ਕਾਰਵਾਈ ਕੀਤੀ ਹੈ ਅਜੇ ਤੱਕ, ਬਾਕੀ ਜਿੱਦਾਂ ਦਾ ਪਤਾ ਲੱਗੂਗਾ, ਜੋ ਡਾਕਟਰ ਸਾਹਿਬ ਕਹਿਣਗੇ ਉਸ ਹਿਸਾਬ ਨਾਲ ਰਿਪੋਰਟ ਹੋ ਜਾਊਗੀ।
ਠੀਕ ਠੀਕ ਹੈ ਜੀ।
Inspiring innovation, GNA University.